ਇਸ ਬੰਦੇ ਨੂੰ ਦੇਖੋ, ਨਾਮ ਸੀ ਜੌਨ ਡੀ ਰੋਕਫੈਲਰ ਤੇ ਰਹਿੰਦਾ ਸੀ ਅਮਰੀਕਾ ਦੇ ਵਿੱਚ। ਇਸ ਬੰਦੇ ਨੇ ਸਕੂਲ ਸਿਸਟਮ ਚਲਾਇਆ ਸੀ ਤਾਂ ਕਿ ਲੋਕ ਜਿਹੜੇ ਹੈਗੇ ਨੇ ਬਿਜ਼ਨਸਮੈਨ ਤੇ ਥਿੰਕਰ ਨਾ ਬਣ ਜਾਣ ਸਾਡੇ ਦੇਸ਼ ਦੇ ਵਿੱਚ। ਜੇ ਉਹ ਬਣ ਗਏ ਤਾਂ ਸਾਡੀਆਂ ਫੈਕਟਰੀਆਂ ਵਿੱਚ ਕੰਮ ਕੌਣ ਕਰੂਗਾ? ਤੇ ਅੱਜ ਆਪਾਂ ਉਹੀ ਸਕੂਲਾਂ ਕਾਲਜਾਂ ਵਿੱਚ ਪੜ੍ਹਦੇ ਹਾਂ ਤੇ ਇਸ ਵਾਰ ਕਦੇ ਕਦੇ ਸੋਚਦੇ ਹਾਂ ਵੀ ਸਾਡੇ ਇਹ ਡਿਗਰੀ ਕਿਸੇ ਕੰਮ ਨਹੀਂ ਆਈ। ਕ੍ਰੀਏਟੀਵਿਟੀ, ਕ੍ਰਿਟੀਕਲ ਥਿੰਕਿੰਗ ਤੇ ਪ੍ਰੋਬਲਮ ਸੋਲਵਿੰਗ ਇਹ ਚੀਜ਼ਾਂ ਨੂੰ ਛੱਡ ਕੇ ਸਕੂਲਾਂ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਰੱਟੇ ਮਰਵਾਉਣ ਤੇ, ਸਖਤ ਰੂਲ ਲਿਆਂਦੇ ਗਏ ਤੇ ਓਬੀਡੀਐਂਸ ਦੀ ਕਿਤੇ ਵੀ ਇਸ ਸਕੂਲਾਂ ਵਿੱਚ ਗੱਲ ਨਹੀਂ ਚੱਲਦੀ ਸੀ। ਜਿੱਥੇ ਸਕੂਲਾਂ ਨੇ ਕੰਮ ਕਰਨਾ ਸੀ ਵੀ ਜਵਾਕ ਦੇ ਅਸਲੀ ਟੈਲੈਂਟ ਨੂੰ ਸਾਹਮਣੇ ਲਿਆਉਣਾ ਸੀ, ਉੱਥੇ ਉਹ ਸਕੂਲਾਂ ਨੇ ਕੰਮ ਕੀਤਾ ਜਵਾਕ ਅਜਿਹੀਆਂ ਇੰਸਟਰਕਸ਼ਨ ਫੋਲੋ ਕਰਨ ਜਿੰਨਾ ਕਰਕੇ ਸੋਸਾਇਟੀ ਵਿੱਚ ਫਿੱਟ ਹੋ ਸਕਣ। ਸੋ ਉਹ ਜਿਹੜਾ ਆਊਟਡੇਟਡ ਮਾਡਲ ਬਣਿਆ ਸੀਗਾ, ਉਹ ਅੱਜ ਵੀ ਆਪਣੇ Education System ਵਿੱਚ ਹੈਗਾ, ਜਿੱਥੇ ਅੱਜ ਤੁਹਾਡੇ ਨੰਬਰਾਂ ਦੀ ਵੱਧ ਵੈਲਿਊ ਆ ਤੁਹਾਡੀ ਸਕਿੱਲ ਦੇ ਨਾਲੋਂ। ਜੇ ਕੋਈ ਜਵਾਕ ਕੋਈ ਗਲਤੀ ਕਰਦਾ, ਉਹਨੂੰ ਇਨਕਰੇਜ ਕਰਨ ਦੇ ਬਦਲੇ ਵਿੱਚ ਉਹਨੂੰ ਮਾਸਟਰ ਦੁਆਰਾ ਕੁੱਟਿਆ ਜਾਂਦਾ। ਸੋ ਕ੍ਰੀਏਟੀਵਿਟੀ ਹੋ ਗਈ, ਕ੍ਰਿਟੀਕਲ ਥਿੰਕਿੰਗ ਹੋ ਗਈ, ਪ੍ਰੋਬਲਮ ਸੋਲਵਿੰਗ ਬਾਰੇ ਜਿਹੜੀਆਂ ਚੀਜ਼ਾਂ ਹੈਗੀਆਂ ਨੇ, ਉਹ ਕਿਤੇ ਕਿਤੇ ਸਿਖਾਈਆਂ ਜਾਂਦੀਆਂ ਨੇ। ਸੋ ਹੁਣ ਪ੍ਰਸ਼ਨ ਇਹ ਹੈ ਵੀ ਕੀ ਇਹ ਸਕੂਲ ਜਾਂ ਫਿਰ ਆਪਣਾ Education System ਸੱਚੀ ਆਪਾਂ ਨੂੰ ਗਰੋ ਕਰਨ ਲਈ ਬਣਾਇਆ ਗਿਆ ਸੀ, ਜਾਂ ਫਿਰ ਅੱਜ ਆਪਾਂ ਨੂੰ ਇਹ Education System ਜਿਹੜਾ ਹੈਗਾ ਉਹ ਆਪਾਂ ਨੂੰ ਕੰਟਰੋਲ ਕਰਨ ਲਈ ਬਣਾਇਆ ਗਿਆ?